ਦੇਖਾ ਤੁਸੀਂ contege ਤੇ ਆਪੋ ਹੀ ਦੇ ਸਰ ਜਰੂਰ ਇਥੋਂ ਆ ਰਿਹਾ ਸੀ ਇਹਨੇ ਦੇਖ ਕੇ ਨਾ ਕੁਝ ਖਾਸ ਨਹੀਂ ਮਾੜੀ ਕਿ ਜਦੋਂ ਇਹ ਕਿਤਨੂੰ ਦੂਜੀ ਸਾਈਡ ਨੂੰ ਪਾ ਲਿਆ ਸੀ ਹਾਂਜੀ ਦੋ ਫਾਈਲ ਦਿੱਤੀ ਤੇ ਲੋਬੀ ਵਿੱਚ ਜਰੂਰੀ ਕੰਮ ਜਿਹੜੇ ਕੋਲ ਸਿਟੇ ਨੇ ਸ਼ਾਨੂਬੀ ਸੰਤਰੀ ਬਰਗ ਲੇਕ ਪਰਾਨੀ 36 ਇਹ ਬਾਤ ਹੀ ਠੀਕ ਹੈ ਚਲੋ ਸਰ ਜਿਹੜਾ ਇਨਕਾਊਂਟਰ ਕੀਤਾ ਗਿਆ ਮੱਤੇਵਾਲ ਥਾਣੇ ਦੇ ਆਈਡੀ ਥਲੇ ਠੀਕ ਹੈ ਜੀ ਸਰ ਦੇਖੋ ਜਿਵੇਂ ਤੁਹਾਨੂੰ ਪਤਾ ਹੈਗਾ ਕਿ 6 ਨਵੰਬਰ ਨੂੰ ਜੰਡਿਆਲਾ ਪ੍ਰੋਵੀਨੈਂਸ ਸਟੋਰ ਦੇ ਉੱਤੇ ਤਿੰਨ ਅਣਪਛਾਤੇ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ ਉਹਨਾਂ ਨੇ ਫਾਇਰਿੰਗ ਕੀਤੀ ਸੀ ਤੇ ਉਹ ਉਸ ਸੌਨ ਦੇ ਵਿੱਚ ਉਸ ਤੋਂ ਉਸ ਦਿਨ ਤੋਂ ਹੀ ਸਾਰੀ ਪੁਲਿਸ ਸક્રિય ਸੀਗੀ ਐਸਐਸਪੀ ਸਾਹਿਬ ਆਪਣੇ ਜੇ ਰਣਗਰਾਨੀ ਖੁਦ ਇਹ ਸਾਰੇ ਕੇਸ ਨੂੰ ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ساری ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨਿਕ ਇੰਟੈਲੀਜੈਂਸ ਹੈਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਮੁਖਤਿਆਰ ਸਿੰਘ ਇਹ ਮੁਖਤਿਆਰ ਸਿੰਘ ਜੀ ਜੀ ਮੁਖਤਿਆਰ ਸਿੰਘ ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ ਤਾਂ ਇੱਕ ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ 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 ਤਿੰਨ ਅ ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ ਉਹਨਾਂ ਦੀ ਪਹਿਲਾਂ ਪਛਾਣ ਕੀਤੀ ਗਈ ਉਹਨਾਂ ਦੇ ਵਿੱਚੋਂ ਜਿਹੜਾ ਇਹ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ ਇਹ ਉਜਵਲ ਅੰਸ ਦਾ ਹੋਇਆ ਹੈਗਾ ਇਹ ਇਹ ਮੈਂ ਦੱਸਣਾ ਚਾਹੁੰਗਾ ਕਿ ਇਹਦੇ ਤੇ ਪਹਿਲਾਂ ਵੀ 7-8 ਪਰਚੇ ਦਰਜ ਨੇ ਆਮ ਜੈਕਟ ਦੇ ਤੇ ਖੋਹ ਦੇ ਮਤਲਬ ਆਮਜ਼ ਦੇ ਡਰ ਦੇ ਨਾਲ ਕਾਰਖੋਨ ਦਾ ਤੇ 307 ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ ਤੇ ਇਹ ਇਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਵਾਲਾ ਜੋ ਕਿ ਜੱਗੂ ਪਗਰਵਾਨ ਪੁਰੀ ਜਦਾ ਐਸੋਲੇ ਬਾਹਰ ਬੈਠਾ ਮੇਨ ਹੱਥਰ ਠੋਕਦਾ ਹੈਗਾ ਜਿਹੜਾ ਫੋਰਨ ਹੈਂਡਲਰ ਹੈ ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇਥੇ ਇਥੇ ਮਾਝੇ ਦੇ ਏਰੀਆ ਦੇ ਵਿੱਚ ਫਰੋਤੀਆਂ ਤੇ ਤੇ ਐਨਡੀपीएस ਦਾ ਕੰਮ ਕਰਦਾ ਤੇ ਉਹਨਾਂ ਤੇ ਇੰਟਰ ਗੈਂਗ ਰੈਵਲਰੀ ਦੇ ਵਿੱਚ ਗੁਲੀਆਂ ਚਲਵਾਉਂਦਾ ਉਸ ਦਾ ਇਹ ਸ਼ੂਟਰ ਸੀਗਾ ਇਹ ਹੋਰ ਵੀ ਸਾਨੂੰ ਪਤਾ ਲੱਗਿਆ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਅ ਸ਼ੂਟਿੰਗ ਦੇ ਫਾਇਰਿੰਗ ਇਨਸੀਡੈਂਟ ਵਿੱਚ ਇਨਵੋਲਡ ਹੈਗਾ ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵਿਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ ਤੇ ਇੱਕ ਟਰੈਪ ਪਲੇ ਕੀਤਾ ਗਿਆ ਜਦੋਂ ਇਸ ਨੂੰ ਕੇਰ ਲਿੱਤਾ ਗਿਆ ਤੇ ਇਸ ਨੇ ਬਚਨ ਦੇ ਆਪਣੇ ਵਰਨੇ ਬਚਨ ਲਈ ਤੇ ਪੁਲਿਸ ਤੇ ਅਨਪਰੋਵਕਡ ਫਾਇਰਿੰਗ ਕੀਤੀ ਹੈਗੀ ਹੈ ਇੰਦੀ ਐਕਸਚੇਂਜ ਆਫ ਫਾਇਰ ਜਿਹੜਾ 우ਜਲ ਹੰਸਾ ਹੈ ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੇ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਹਾਂ ਜਿਹੜਾ ਨੀਅਰੈਸਟ ਹਸਪੀਟਲ ਹੈਗਾ ਉੱਥੇ ਭੇਜਿਆ ਹੈਗਾ ਸਰ ਜਿਹੜੀ ਲੁੱਟ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਚ ਕੀਤੀ ਸੀ ਜੰਡਿਆਲਾ ਥਾਣੇ ਦੇ ਏਰੀਆ ਦੇ ਵਿੱਚ ਇਹ ਐਕਸਟਰਸ਼ਨ ਮੰਗ ਰਹੇ ਸੀਗੇ ਤੇ ਨਾ ਦੇਣ ਦੇ ਉਹਦੇ ਸੂਰਤ ਵਿੱਚ ਇਹਨਾਂ ਨੇ ਉੱਤੇ ਫਾਇਰਿੰਗ ਕੀਤੀ ਸੀ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਤਿੰਨ ਇਨਵੋਲਟ ਸੀਗੇ ਅਸੀਂ ਤਿੰਨੇ ਆਇਡੈਂਟੀਫਾਈ ਕਰ ਲਿੱਤੇ ਹੈਗੇ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਦੂਜਾ ਇਹਨਾਂ ਦੇ ਇੱਕ ਜਿਹੜਾ ਹੈਗਾ ਰਵੀ ਅਸੀਂ ਉਸ ਨੂੰ ਵੀ ਗ੍ਰਿਫਤਾਰ ਕਰ ਲਿੱਤਾ ਹੈਗਾ ਉਹ ਦੂਸਰੇ ਥਾਣੇ ਦੇ ਵਿੱਚ ਹੈਗਾ ਅਸੀਂ ਹਟ ਬੱਕ ਬੱਕ ਪਾਰਟੀਆਂ ਬਣਾਈ ਹੋਈਆਂ ਸਰ ਇਹਦੇ ਵਿੱਚ ਮੈਂ ਸਲਾਗਾ ਕਰਦਾ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਤੇ ਸਾਰੀ ਟੀਮ ਡੀਐਸਪੀ ਸਾਹਿਬ ਇੰਦਰਜੀਤ ਅਵਤਾਰ ਸਾਰੇ ਜਿਹੜੇ ਐਸਐਚਓ ਨੇ ਵਖਤਿਆਰ ਇਹਨਾਂ ਨੇ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਇਸ ਨੂੰ ਇਸਾਰੇ ਕੇਸ ਨੂੰ ਟਰੇਸ ਕੀਤਾ ਹੈਗਾ ਅਸੀਂ ਦੂਸਰਾ ਕਲਪਰੇਟ ਵੀ ਫੜ ਲਿਆ ਤੀਸਰਾ ਜਿਹੜਾ ਮੁਜਰਮ ਸੀਗਾ ਉਹ ਆਇਡੈਂਟੀਫਾਈ ਹੈ ਮੈਂ ਉਹਦੀ ਡਿਟੇਲਸ ਇਸ ਵੇਲੇ ਨਹੀਂ ਸ਼ੇਅਰ ਕਰਾਂਗਾ ਕਿਉਂਕਿ ਸਾਡੀਆਂ ਪਾਰਟੀਆਂ ਉਸ ਨੂੰ ਵੀ ਫੜਨ ਦੇਣਾ ਕਿ ਕਿੰਨੇ ਹਥਿਆਰ ਬਲੰਦ ਕੀਤੇ ਗਏ ਫਿਲਹਾਲ ਇਸ ਵੇਲੇ ਤਾਂ ਫਿਲਹਾਲ ਹਨੇਰਾ ਹੈਗਾ ਹਲੇ ਤਾਂ ਇੱਕ 30 ਬੋਰ ਦਾ 9mm ਦਾ ਕਿ 30 ਦਾ 30 30 ਕੈਲੀਬਰ ਦੀ ਇੱਕ ਪਿਸਟਲ ਕਿੰਨੇ ਗਰਾਉਂਡੇ ਦੇ ਵੱਲੋਂ ਚਲਾਏ ਗਏ ਸੀ ਰੋਪੀ ਵਾਲਾ ਇਹ ਸਾਰਾ ਦੇਖਦੇ ਆ ਹੁਣ ਤਾਂ ਹਲੇ ਤਾਂ ਨਿਗਾਹ ਦੇ ਵਿੱਚ ਤਾਂ ਹਲੇ ਦੋ ਖੋਲ ਹੀ ਦਿਖ ਰਹੇ ਨੇ ਪਰ ਹਲੇ ਜੋ ਚਾਲਣਾ ਹੋਏਗਾ ਜੋ ਚੰਗੀ ਤਰ੍ਹਾਂ ਕ੍ਰਾਈਮ ਆਫ ਸੀਨ ਨੂੰ ਸਰਚ ਕਰਨਾ ਹੁੰਦਾ ਉਸ ਤੋਂ ਬਾਅਦ ਹੀ ਪਤਾ ਲੱਗਦਾ ਕੋਈ ਪੁਲਿਸ ਕਰਮੀ ਇੱਥੇ ਜ਼ਖਮੀ ਹੋਇਆ ਆਪਰੇਸ਼ਨ 'ਚ ਉਹ ਅਸੀਂ ਹਲੇ ਦੇਖਦੇ ਆ ਕਿਉਂਕਿ ਹਲੇ ਹਨੇਰੇ 'ਚ ਇੱਥੇ ਗਰਮੀ ਪਤਾ ਨਹੀਂ ਲੱਗਦਾ ਜੇ ਕਿਸੇ ਤੇ ਕੋਈ ਛਰਾ-ਛੁਰਾ ਵਾਜ ਜਾ ਵੀ ਹੋਵੇ ਤੇ ਉਹ ਹਲੇ ਹੀਟ ਆਫ ਦੀ ਮੂਵਮੈਂਟ ਤੇ ਕਈ ਵਾਰ ਨਹੀਂ ਹੁੰਦਾ ਬਟ ਆਈ ਮੋਸਟ ਪ੍ਰੋਬਬਲੀ ਵੀ ਆਰ ਸੇਫ